ਪਿੰਡ ਰਾਮੂਵਾਲਾ ਵਿਖੇ ਬਾਬਾ ਲੱਖਾ ਜੀ ਦੀ ਅਗਵਾਈ ਹੇਠ ਬਾਬਾ ਸਾਹਿਬ ਅੰਬੇਦਕਰ ਜੀ ਦਾ ਜਨਮ ਦਿਹਾੜਾ ਬੜੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਤੇ ਵਿਸ਼ੇਸ਼ ਤੌਰ ਤੇ ਪਹੁੰਚੇ ਪਾਵਨ ਵਾਲਮੀਕੀ ਤੀਰਥ ਗੁਰੂ ਗਿਆਨ ਆਸ਼ਰਮ ਦੇ ਗੱਦੀ ਨਸ਼ੀਨ ਸੰਤ ਗਿਰਧਾਰੀ ਨਾਥ ਜੀ। ਤੁਸੀਂ ਦੇਖ ਰਹੇ ਹੋ News Reader Punjab ਤੇ ਸਤਨਾਮ ਸਿੰਘ ਅੰਬੇਦਕਰਵਾਦੀ ਦੀ ਵਿਸ਼ੇਸ਼ ਰਿਪੋਰਟ।
ਮਹਾਰਾਜ ਜੀ ਅੱਜ ਇੱਥੇ ਪਹੁੰਚੇ ਵਿਸ਼ੇਸ਼ ਤੌਰ ਤੇ, ਕੀ ਕਹਿਣਾ ਚਾਹੁੰਦੇ ਜੀ?
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ। ਸਤਿਗੁਰੂ ਪੂਰਨਨਾਥ ਜੀ ਮਹਾਰਾਜ ਕੀ ਜੈ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਅੱਜ ਜੋ ਕਿ ਸੰਵਿਧਾਨ ਦੇ ਰਚੇਤਾ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਮਹਾਰਾਜ ਜੀ ਦਾ ਅਵਤਾਰ ਦਿਹਾੜਾ ਮਨਾਇਆ ਜਾ ਰਿਹਾ ਹੈ। ਇਸੇ ਕਰਕੇ ਅਸੀਂ ਇਸ ਨਗਰ ਦੇ ਵਿੱਚ ਸਾਧ ਸੰਗਤ ਨੂੰ ਦਰਸ਼ਨ ਦੇਣ ਵਾਸਤੇ ਅਤੇ ਬਾਬਾ ਸਾਹਿਬ ਦੇ ਜੋ ਸੰਵਿਧਾਨ ਵਿੱਚ ਲਿਖਿਆ ਹੈ ਉਸ ਬਾਰੇ ਸੂਚਿਤ ਕਰਨ ਵਾਸਤੇ ਇੱਥੇ ਪਹੁੰਚੇ ਹਾਂ।
ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਸੰਵਿਧਾਨ। ਮੈਂ ਬਾਬਾ ਲੱਖਾ ਰਾਮੂਵਾਲ, ਗੁਰੂ ਗਿਆਨਨਾਥ ਧਰਮ ਸਮਾਜ ਸੇਵਾ ਸੁਸਾਇਟੀ ਤੋਂ ਚੇਅਰਮੈਨ। ਅੱਜ ਜਿਹੜਾ ਇਹ ਪ੍ਰੋਗਰਾਮ ਰੱਖਿਆ ਗਿਆ ਜੀ, ਇਹ ਬਾਬਾ ਸਾਹਿਬ ਅੰਬੇਡਕਰ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਰੱਖਿਆ ਗਿਆ ਸੀ। ਅਸੀਂ ਇਹ ਨਾ ਪ੍ਰੋਗਰਾਮ ਹਰ ਸਾਲ ਮਨਾਈਦਾ ਵਾ ਤੇ ਇਸ ਵਾਰ ਵੀ ਜਿਹੜਾ ਪ੍ਰੋਗਰਾਮ ਬੜੀ ਧੂਮਧਾਮ ਨਾਲ ਮਨਾਇਆ ਵਾ। ਉਚੇਚੇ ਤੌਰ ਤੇ ਇੱਥੇ ਮਹਾਰਾਜ ਸਤਿਗੁਰੂ ਗਿਰਧਾਰੀ ਨਾਥ ਵੀ ਪਹੁੰਚੇ ਨੇ ਤੇ ਹੋਰ ਵੀ ਸਾਧੂ ਸੰਤ ਪਹੁੰਚੇ ਨੇ ਇੱਥੇ ਕਾਫੀ। ਤੇ ਅੱਗੇ ਤੋਂ ਵੀ ਜਿਹੜਾ ਵਾ ਉਹ ਵੱਧ ਤੋਂ ਵੱਧ ਜੋ ਵੀ ਸਾਡੇ ਕੋਲ ਸਰੂ ਬਣੂਗਾ, ਉਹ ਵੱਧ ਤੋਂ ਵੱਧ ਜਿਹੜਾ ਪ੍ਰੋਗਰਾਮ ਕਰਾਂਗੇ। ਤੇ ਮੈਂ ਤੇ ਸਾਰਿਆਂ ਅੱਗੇ ਅਪੀਲ ਕਰਦਾ ਹੱਥ ਜੋੜ ਕੇ ਕਿ ਆਪਾਂ ਜਿਹੜਾ ਵਾ ਬਾਬਾ ਸਾਹਿਬ ਅੰਬੇਡਕਰ ਦੇ ਜਿਹੜਾ ਦਰਸਾਏ ਹੋਏ ਮਾਰਗ ਤੇ ਚੱਲੀਏ ਤੇ ਆਪਣੇ ਜਿਹੜਾ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ। ਅਸੀਂ ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਵਾਂਗੇ ਤੇ ਤਾਂ ਸਾਡੇ ਲੋਕਾਂ ਦੇ ਘਰਾਂ ਤੋਂ ਗਰੀਬੀ ਨਿਕਲੂਗੀ। ਪੜ੍ਹਾਈ ਦੇ ਨਾਲ ਹੀ ਸਾਨੂੰ ਨੌਕਰੀਆਂ ਮਿਲਣਗੀਆਂ ਤੇ ਪੜ੍ਹਾਈ ਦੇ ਨਾਲ ਹੀ ਸਾਡੀ ਤਰੱਕੀ ਹੋਣੀ ਆ। ਵੱਧ ਤੋਂ ਵੱਧ ਬੱਚਿਆਂ ਨੂੰ ਪੜ੍ਹਾਈਏ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਜਿਹੜਾ ਸਾਡਾ ਯੂਥ ਹੈ, ਉਹਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਯੂਥ ਨੂੰ ਇਹ ਮੈਸੇਜ ਦੇਣਾ ਜੀ, ਨਸ਼ਿਆਂ ਤੋਂ ਜਿਹੜਾ ਵਾ ਉਹ ਗੁਰੇਜ਼ ਕਰਨ, ਨਸ਼ਿਆਂ ਤੋਂ ਪਰੇ ਰਹਿਣ। ਇਹ ਜਿਹੜਾ ਜੀਵਨ ਹੈ, ਜਿਹੜਾ ਅਮੁੱਲਾ ਜੀਵਨ ਜਿਹੜਾ, ਇਹ ਬਾਰ-ਬਾਰ ਨਹੀਂ ਮਿਲਣਾ। ਤੇ ਆਪਾਂ ਜਿਹੜਾ ਵਾ ਚੰਗੇ ਕੰਮਾਂ ਨੂੰ ਲੱਗੀਏ, ਗੁਰੂਆਂ ਦੇ ਚਰਨੀਂ ਲੱਗੀਏ, ਨਾਮ ਸ਼ਬਦ ਨਾਲ ਜੁੜੀਏ ਤੇ ਨਸ਼ਿਆਂ ਤੋਂ ਦੂਰ ਰਹੀਏ। ਜੈ ਵਾਲਮੀਕੀ ਜੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਜੈ ਭੀਮ, ਜੈ ਭਾਰਤ। ਅਸੀਂ ਇੱਥੇ ਪਹੁੰਚੇ ਹਾਂ ਜੀ ਰਾਮੂਵਾਲੀ ਪਿੰਡ। ਇਹ ਲੱਖਾ ਜੀ ਆ ਸਾਡੇ, ਹਰ ਸਾਲ ਬਾਬਾ ਸਾਹਿਬ ਦਾ ਜਨਮ ਦਿਹਾੜਾ ਮਨਾਉਂਦੇ ਨੇ ਤੇ ਇਸ ਸਾਲ ਵੀ ਇਹਨਾਂ ਨੇ ਮਨਾਇਆ ਤੇ ਇੱਥੇ ਗੁਰੂ ਮਹਾਰਾਜ ਵੀ ਪਹੁੰਚੇ ਆ, ਸਾਰੀਆਂ ਸੰਗਤਾਂ ਪਹੁੰਚੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਮੇਰਾ ਨਾਮ ਹੀਰਾ ਸਿੰਘ, ਪਿੰਡ ਗੁਰੂ ਕੀ ਵਡਾਲੀ ਪ੍ਰਧਾਨ। ਤੇ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਜੀ, ਇਹ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ, ਜੋ ਸਾਡੇ ਵੀਰ ਲੱਖਾ ਜੀ ਮਨਾਉਂਦੇ ਨੇ ਹਰ ਸਾਲ, ਤੇ ਉਸ ਸੰਦੇਸ਼ਾ ਇੱਕ ਮਿਲਿਆ ਸਾਨੂੰ ਵੀ ਇੱਥੇ ਪਹੁੰਚਣ ਵਾਸਤੇ, ਅਸੀਂ ਇਸੇ ਇਹਨਾਂ ਦੇ ਸੰਦੇਸ਼ੇ ਤੇ ਆਏ ਤੇ ਬਹੁਤ ਖੁਸ਼ੀ ਹੋਈ ਹੈ ਜੀ ਵੀ ਜਿਹੜਾ ਡਾਕਟਰ ਭੀਮ ਰਾਓ ਅੰਬੇਦਕਰ ਦਾ ਜਨਮ ਦਿਹਾੜਾ ਸਾਰਿਆਂ ਨੂੰ ਵੱਧ ਚੜ੍ਹ ਕੇ ਮਨਾਉਣਾ ਚਾਹੀਦਾ ਤੇ ਜਿਹੜੇ ਬੱਚੇ ਆ, ਬੱਚਿਆਂ ਨੂੰ ਨਸ਼ੇ ਤੋਂ ਗੁਰੇਜ਼ ਰਹਿਣਾ ਚਾਹੀਦਾ ਤੇ ਸੰਸਥਾ ਦੇ ਨਾਲ ਜੁੜਨ। ਜਿਸ ਤਰ੍ਹਾਂ ਸਾਡੇ ਜਥੇਦਾਰ ਜੀ ਬਾਬਾ ਮਹਾਂਕਾਲ ਜੀ, ਜਸਵੰਤ ਸਿੰਘ ਜੀ, ਬਾਬਾ ਪਰਮਜੀਤ ਸਿੰਘ ਜੀ ਗੁਰੂ ਕੀ ਵਡਾਲੀ ਤੋਂ, ਇਸ ਤਰ੍ਹਾਂ ਸਾਰੇ ਸੰਗਤ ਨੂੰ ਨਾਲ ਲੈ ਕੇ ਚੱਲਦੇ ਆ ਤੇ ਸਾਰੀ ਸੰਗਤ ਦਾ ਵੀ ਫਰਜ਼ ਬਣਦਾ ਵੀ ਨਾਲ ਲਾ ਕੇ ਚੱਲਣ ਤੇ ਸੰਗਤਾਂ ਨੂੰ ਬੇਨਤੀ ਵੀ ਵੱਧ ਤੋਂ ਵੱਧ ਸੰਸਥਾ ਦੇ ਨਾਲ ਜੁੜਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।